ਦਿਲ ਨੂੰ ਨਹੀਂ ਲਾਈ ਵੀ ਨਹੀਂ ਯਾਰ ਕੋਈ ਨਹੀਂ, ਪਰਮਾਤਮਾ ਜੇ ਇੱਕ ਆ ਝੋਨਾ ਮਰ ਗਿਆ ਨਾ, ਕੀ ਪਤਾ ਕਣਕ ਵੱਧ ਕੱਢ ਦੇ। ਪਰ ਕਈ ਵਾਰੀ ਮਨ ਨੂੰ ਆਹ ਦੁਖੀ ਹੁੰਦਾ ਵੀ ਯਾਰ ਆਪਾਂ ਵੀ ਰਾਤ ਦਿਨ ਮਿਹਨਤ ਕੀਤੀ ਆ ਤੇ ਸਾਨੂੰ ਕਿਉਂ ਨਹੀਂ ਹੱਕ ਮਿਲ ਰਿਹਾ। ਇਹਦਾ ਮਤਲਬ ਇਹ ਚਾਹੁੰਦੇ ਸੀ ਵੀ ਸਾਰਾ ਹੀ ਝੋਨਾ ਖਤਮ ਹੋਵੇ, ਜਾਂ ਇਹ ਚਾਹੁੰਦੇ ਵੀ 5 ਕਿੱਲਿਆਂ ਦੇ ਹੁੰਦੇ ਮਾਲਕ ਤੇ ਫੇਰ ਹੀ ਇਹਨਾਂ ਨੂੰ ਦਿੰਦੇ।
ਨਹੀਂ, ਸੋ
ਆਸ ਨਹੀਂ। ਹੁਣ ਮੰਨ ਲਓ ਆਹ ਤੇ ਨੁਕਸਾਨ, ਹੁਣ ਗਾਂਹ ਕਣਕ ਬੀਜਣੀ ਹੈ, ਕਣਕ ਹੋਣੀ, ਉਹ ਫੇਰ ਰੱਬ ਦੇ ਉੱਤੇ ਹੈ ਨਾ, ਉਹਦੇ ਹੱਥ 'ਚ ਹੈ ਨਾ ਫਸਲ। ਹੁਣ ਕਈ ਤੇ ਕਹਿੰਦਾ ਚਲੋ ਕੋਈ ਨਹੀਂ ਮਹਾਰਾਜ ਗਾਂਹ ਅਗਲੀ ਫਸਲ ਦਾ ਵੀ ਨਹੀਂ ਆਪਾਂ ਨੂੰ ਕਹਿ ਸਕਦੇ, ਉਹ ਵੀ ਪਰਮਾਤਮਾ ਦੇ ਹੱਥ ਵੱਸ ਹੈ, ਉਹਦੇ ਜੇ।
ਇੱਕ ਹੋਰ ਹੈ ਜੈਸਾ ਤੁਸੀਂ ਕਹਿੰਦੇ ਵੀ 22 ਇੱਕ ਤੇ 5 ਇੱਕ 27 ਕਿੱਲਿਆਂ ਦੇ ਵਿੱਚੋਂ 15-16 ਕਿੱਲੇ ਮਾਰਿਆ ਗਿਆ ਹੈ, ਜਿਹੜਾ ਬਾਕੀ 11-12 ਕਿੱਲੇ ਬਚਿਆ ਉਹਦੇ ਨਾਲ ਇਹ ਸਾਰੀ ਭਰਪਾਈ ਹੋ ਜਾਏਗੀ, ਜਿਹੜਾ ਬੈਂਕਾਂ ਤੋਂ ਲਿਮਟਾਂ ਲਈਆਂ ਜਾਂ ਆੜ੍ਹਤੀ ਤੋਂ ਪੈਸੇ ਚੁੱਕੇ ਜਾਂ ਇਹਨਾਂ ਜਿਹੜੇ ਨਾਲ ਆਪਣੇ ਵਿੱਚ ਵੀਰ ਕਾਮੇ ਕੰਮ ਕਰਦੇ ਨੇ, ਇਹਨਾਂ ਨੂੰ ਪੈਸੇ 4-4 ਲੱਖ ਰੁਪਏ ਜਿਹੜਾ ਐਡਵਾਂਸ ਗਿਆ, ਇਹ ਭਰਪਾਈ ਤੁਸੀਂ ਕਰ ਸਕਦੇ ਹੋ ਇਸੇ ਸੀਜ਼ਨ 'ਚ ਹੀ?
ਨਹੀਂ, ਸਮਾਨ ਵੀਰ ਜੀ ਤਕਰੀਬਨ ਸਾਡੇ ਪਿੰਡ 'ਚ ਨਾ ਜਿਹੜੇ ਤੇ 5 ਕਿੱਲਿਆਂ ਦਾ ਠਾਹ ਹੈ ਨਾ, ਉਹਨਾਂ ਦਾ ਸਾਰਾ ਕੁਝ ਮਿਲ ਗਿਆ ਜੀ।
ਅੱਛਾ।
ਉਹਨਾਂ ਨੂੰ ਡੀਜ਼ਲ ਵੀ ਮਿਲ ਗਿਆ ਜੀ, ਉਹ ਬੀ ਵੀ ਮਿਲ ਗਈ, ਡਾਈ ਵੀ ਮਿਲ ਗਿਆ ਜੀ, ਸਾਰਾ ਕੁਝ ਮਿਲ ਗਿਆ ਉਹਨਾਂ ਨੂੰ 5 ਕਿੱਲਿਆਂ ਨੂੰ। ਕੋਈ ਬਸ ਸਿਰਫ ਕੁਝ ਰਹਿ ਗਏ ਆ, 5 ਤੋਂ ਪਲੱਸ ਵਾਲੇ ਰਹਿ ਗਏ, ਉਹਨਾਂ ਨੂੰ ਨਹੀਂ ਅਜੇ ਤੱਕ ਕੁਝ ਵੀ ਮਿਲਿਆ।
ਤੁਸੀਂ ਅੱਗੇ ਉੱਥੇ ਪੰਚਾਇਤ 'ਚ ਬੈਠੇ ਗੱਲ ਕਰ ਰਹੇ ਹੋ ਵੀ ਜਿਨ੍ਹਾਂ ਦੀ ਕੋਈ ਜ਼ਮੀਨ ਹੈ ਨਹੀਂ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਵੀ ਲੈ ਗਏ ਨੇ।
ਹਾਂ, ਉਹ ਵੀ ਲੈ ਗਏ, ਜਿਨ੍ਹਾਂ ਦੀ ਪੈਲੀ ਵੀ ਨਹੀਂ ਨਾ, ਕੋਈ ਦਾ ਝੋਨਾ ਵੀ ਨਹੀਂ ਨਾ ਮਰਿਆ, ਉਹ ਵੀ ਲੈ ਗਏ ਆ। ਉਹ ਸਗੋਂ ਜ਼ਿਆਦਾ ਲੈ ਗਏ ਆ ਉਹ।
ਅੱਛਾ।
ਜਿਨ੍ਹਾਂ ਦੀ ਪੈਲੀ ਨਹੀਂ ਹੈਗੀ, ਉਹ ਵੀ ਲੈ ਗਏ ਆ। ਤੇ ਜਿਨ੍ਹਾਂ ਦੀ 5 ਤੋਂ ਤਾਂਹ, ਉਹਨਾਂ ਨੂੰ ਅਜੇ ਤੱਕ ਇੱਕ ਤੋੜਾ ਕੀ ਬੀਜ ਹੁੰਦਾ ਵੀ ਉਹ ਵੀ ਨਹੀਂ ਮਿਲਿਆ। ਪਰ ਦੁੱਖ ਹੁੰਦਾ ਇਹ ਚੀਜ਼ ਦਾ, ਪਰ ਅਸੀਂ ਮੰਗਦੇ ਨਹੀਂ ਹੈ ਅੱਜ ਫੇਰ ਵੀ ਕਹਿੰਦੇ ਨਹੀਂ ਕੋਈ ਨਹੀਂ, ਆਪਾਂ ਹੱਥ ਨਹੀਂ ਡਾਹੁਣਾ ਵੀ ਸਾਈਂ ਮਰ ਕੇ ਸਾਨੂੰ ਦੋ ਦੋ। ਪਰ ਇੱਕ ਇਨਸਾਨੀਅਤ ਤੌਰ ਤੇ ਬੰਦੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜਿੰਨੇ ਸੇਵਾ ਵਾਲੇ ਨਾ, ਮੈਂ ਸਾਰੇ ਸੇਵਾਦਾਰਾਂ ਨੂੰ ਇੱਕ ਗੱਲ ਕਹਿਣਾ ਵੀਰ ਜੀ, ਜੇ ਤੁਸੀਂ ਸੇਵਾ ਕਰਨੀ ਹੈ ਨਾ, ਇੱਕ ਬਰਾਬਰ ਕਰਕੇ ਕਰੋ, ਨਿਰਪੱਖ ਹੋ ਕੇ ਕਰੋ। ਇਹ ਨਾ ਕਰੋ ਵੀ ਨਹੀਂ ਉਹਦਾ ਇਦਾਂ ਨਹੀਂ ਆਇਆ, ਇਹ ਇਹਦਾ ਘੱਟ ਜੀ, ਮੈਂ ਘੱਟ ਦਾ ਕਰਨਾ, ਵੱਧ ਦਾ ਨਹੀਂ ਕਰਨਾ। ਸਾਰਿਆਂ ਦੀ ਟੋਟਲ ਹੀ ਕਰੋ ਜੇ ਤੇ ਕਰਨੀ ਹੈ।
ਬਿਲਕੁਲ।
ਮੈਂ ਤੇ ਇਹ ਸੇਵਾਦਾਰਾਂ ਨੂੰ ਮੈਂ ਕਹਾਂ ਵੀ ਜ਼ਿਆਦਾ ਨੂੰ ਬਚਾਉਣਾ ਸੇਵਾਦਾਰਾਂ ਨੇ ਹੀ ਹੈ। ਹੁਣ ਟਰੈਕਟਰ ਆਉਣੇ ਆ ਵੀਰ ਸਾਡੇ, ਉਹ ਨਾ ਲਿਸਟ ਬਣਾ ਕੇ ਗਈ ਆ ਵੀ ਤੁਹਾਡੀਆਂ ਪੈਲੀਆਂ ਵਾਹ ਕੇ ਸਾਰਿਆਂ ਦੀਆਂ ਜਾਵਾਂਗੇ। ਹੁਣ ਮੈਨੂੰ ਇੰਨਾ ਪਤਾ ਵੀ ਜਿਨ੍ਹਾਂ ਨੂੰ ਡੀਜ਼ਲ ਮਿਲ ਗਿਆ ਨਾ, ਉਹਨਾਂ ਨੇ ਵੀ ਫਿਰ ਪੈਲੀਆਂ ਵਗਾ ਲੈਣੀਆਂ।
ਨਹੀਂ, ਫਿਰ ਜਿਹੜੇ
ਜੀ ਡੱਕਾਂਗੇ ਅਸੀਂ, ਉਹਦਾ ਹੀ ਮੋਰਚਾ ਲਾਵਾਂਗੇ। ਹੁਣ ਸਾਨੂੰ ਤਾਂ ਪਤਾ ਨਾ ਕਿਹੜੇ ਬੰਦੇ ਨੂੰ ਡੀਜ਼ਲ ਮਿਲਿਆ, ਕਿਹਨੂੰ ਕੀ ਕੁਝ ਮਿਲ ਗਿਆ। ਉਹ ਤੇ ਹੁਣ ਆਪਾਂ ਹੁਣ ਅੱਜ ਖਾਲਸਾ ਏਡ ਵਾਲੇ ਤੇਲ ਵੰਡਣ ਡਏ ਸੀ, ਪਰਚੀਆਂ ਕੱਟ ਕੇ। ਚਲੋ ਸਾਡੀ ਪੰਚਾਇਤ ਕੋਲ ਆਏ ਆ, ਪੰਚਾਇਤ ਨੂੰ ਪਤਾ ਹੈ ਵੀ ਕਿਹਨੂੰ ਕਿਹਨੂੰ ਡੀਜ਼ਲ ਗਿਆ। ਉਹ ਅੱਜ ਡੀਜ਼ਲ ਫੇਰ ਉਹੀ ਹੀ ਲੈ ਗਏ ਆ ਜਿਹਨੂੰ ਮੰਨਾ ਦੇ ਕੇ ਗਿਆ ਸੀ।
ਨਹੀਂ, ਇਹ ਤਾਂ ਮੈਂ ਵੀ ਤੁਹਾਨੂੰ ਕਹੂੰਗਾ ਜ਼ਰੂਰ ਗੱਲ ਕਰਿਓ, ਕਿਉਂਕਿ ਸੰਗਤ ਦੇ ਪੈਸੇ ਆ, ਇਹ ਸਹੀ ਥਾਂ ਤੇ ਲੱਗਣੇ ਚਾਹੀਦੇ, ਲੋੜਵੰਦ ਨੂੰ, ਕੋਈ ਉਹਦਾ ਨਜਾਇਜ਼ ਫਾਇਦਾ ਨਾ ਚੁੱਕੇ।
ਬਿਲਕੁਲ ਵੀਰ ਜੀ, ਹੁਣ ਮੇਰੇ ਕੋਲ ਮਸ਼ੀਨਾਂ ਵਾ, ਕੰਬਾਈਨਾਂ ਵਾ, ਦੋ ਮਸ਼ੀਨਾਂ ਦੋਵੇਂ ਮਿਲੀਆਂ ਤੇ ਕਿਸ਼ਤਾਂ ਤੇ ਲਈਆਂ, ਤੇ ਕਿਸ਼ਤਾਂ ਦੀ ਚੱਲਦੀ ਫਸਲ ਸਿਰ ਤੋਂ ਹੀ, ਵੀ ਫਸਲ ਚੰਗੀ ਨਿਕਲਦੀ ਤੇ ਆਪਾਂ ਕਿਸ਼ਤ ਕੱਢੀ ਜਾਂਦੇ ਹਾਂ।
ਤੇ ਚੱਲਦੀ ਸਾਰੀ ਗੇਮ ਤੇ ਫਸਲ ਤੋਂ ਹੀ ਚੱਲਦੀ ਹੈ। ਜੋ ਵੀ ਸਾਨੂੰ ਜੋ ਵੀ ਚੀਜ਼ ਸਾਨੂੰ ਮਿਲਣਾ ਤੇ ਫਸਲ ਤੋਂ ਹੀ ਆ, ਕਿਉਂਕਿ ਸਾਨੂੰ ਬਾਹਰ ਦਾ ਸਾਡਾ ਬਿਜ਼ਨਸ ਹੈ ਨਹੀਂ ਕੋਈ ਐਡਾ, ਕੋਈ ਬਾਹਰ, ਕੋਈ ਅਮਰੀਕਾ, ਵੀ ਸਾਨੂੰ ਪਤਾ ਵੀ ਉੱਥੋਂ ਲੱਖ 3 ਲੱਖ ਮਹੀਨੇ ਦਾ ਆਉਣਾ। ਸਾਡੀ ਤੇ ਹੈ ਤੇ ਫਸਲ ਤੇ ਹੀ ਆ ਨਾ। ਅਸੀਂ ਫਸਲ ਦੇ ਸਿਰ ਤੋਂ ਕਿਸ਼ਤ ਕੱਢਣੀ, ਇਹਦੇ ਸਿਰ ਤੋਂ ਸਾਡੀ ਕੰਬਾਈਨਾਂ ਚੱਲਣੀਆਂ। ਜੇ ਮਸ਼ੀਨ ਆਈ ਹੈ ਤਾਂ ਮਸ਼ੀਨ ਤਾਂ ਹਰ ਇੱਕ ਨੂੰ ਸੁੱਖ ਆ।
ਸੋ ਫਿਰ ਇਹ ਪਿੰਡ ਦਸਤਕ ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ। ਇਸ ਵੇਲੇ ਅਜਨਾਲਾ ਦੇ ਨਾਲ ਲੱਗਦੇ ਪਿੰਡ ਲੱਖੂਵਾਲ 'ਚ ਮੌਜੂਦ ਹਾਂ। ਲੱਖੂਵਾਲ ਦੇ ਖੇਤ ਨੇ ਜਿਹੜੇ ਕਿ ਹੜ੍ਹ ਦੇ ਪਾਣੀ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਇੱਥੇ ਖੇਤੀ ਕਰਦੇ ਕਿਸਾਨਾਂ ਦੀ ਵੱਡੇ ਪੱਧਰ ਤੇ ਝੋਨੇ ਦੀ ਫਸਲ ਬਰਬਾਦ ਹੋਈ ਹੈ, ਪਰ ਇਹ ਜਦੋਂ ਪਿੰਡਾਂ 'ਚ ਨਿਕਲੀ ਤਾਂ ਨਵੀਆਂ-ਨਵੀਆਂ ਤਸਵੀਰਾਂ ਵੇਖਣ 'ਚ ਸਾਹਮਣੇ ਆਉਂਦੀਆਂ ਕਿ ਇੱਥੇ ਕਿਸਾਨਾਂ ਨੂੰ ਜਿਹੜੇ ਸੇਵਾ ਲੈ ਕੇ ਆਉਂਦੇ ਉਹਨਾਂ ਦੀ ਵੀ ਮਾਰ ਪੈ ਰਹੀ। ਉਹ ਕਿਵੇਂ ਪੈ ਰਹੀ ਹੈ ਕਿ ਜਿਹੜੇ ਛੋਟੇ ਕਿਸਾਨ ਨੇ 5 ਕਿੱਲਿਆਂ ਤੋਂ, ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਜਿਨ੍ਹਾਂ ਦੀ ਇਹ ਤੋਂ ਵੱਧ ਫਸਲ ਬਰਬਾਦ ਹੋਈ ਹੈ, ਉਹਨਾਂ ਨੂੰ ਇਹਦਾ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਜੱਸ ਪਵਾਰ ਮੇਰੇ ਨਾਲ ਹੈ। ਜੱਸ ਵੀ ਖੇਤੀ ਕਰਦਾ, ਦੋ ਭਰਾ ਨੇ, ਕੋਈ 22 ਕਿੱਲੇ ਇਹਨਾਂ ਦੀ ਖੇਤੀ ਹੈ, ਨਾਲ 5-6 ਕਿੱਲੇ ਠੇਕੇ ਤੇ ਲੈ ਕੇ ਆਉਂਦੇ। ਕਹਿੰਦਾ ਕਿ 15 ਕਿੱਲੇ ਜਿਹੜੀ ਮੇਰੀ ਫਸਲ ਹੈ ਝੋਨੇ ਦੀ ਬਰਬਾਦ ਹੋ ਗਈ ਹੈ, ਬਿਲਕੁਲ ਝੋਨੇ ਦੇ ਖੇਤਾਂ 'ਚ ਖੜੇ ਆ। ਕੀ ਮੁਸ਼ਕਲ ਇਹਨੂੰ ਆ ਰਹੀ ਆ, ਇਹਨੂੰ ਕਿੰਨੀ ਕੁ ਸਹਾਇਤਾ ਦੀ ਲੋੜ, ਉਹਦੇ ਬਾਰੇ ਗੱਲਬਾਤ ਕਰਦੇ ਆ। ਜਸਵੀਰ, ਆਪਣੇ ਕੋਈ ਉਹ ਦੱਸ ਦਿਓ ਕਿੰਨੇ ਭਰਾ ਜੀ ਔਰ ਕਿੰਨੀ ਖੇਤੀ ਹੈ?
ਅਸੀਂ ਹੈਗੇ ਦੋ ਭਰਾ ਆ ਤੇ 22 ਕਿੱਲੇ ਜ਼ਮੀਨ ਆ ਤੇ ਬਾਕੀ ਵੀ 5-6 ਕਿੱਲੇ ਠੇਕੇ ਤੇ ਵਾਹੁੰਦੇ ਆ ਜ਼ਮੀਨ ਆਪਣੀ। ਤੇ ਪ੍ਰੋਬਲਮ ਇਹ ਆਉਂਦੀ ਆ ਵੀ ਜਿੱਦਾਂ ਮੰਨ ਲਓ ਹੁਣ ਜਿੰਨਾ ਵੀ ਆਪਣੇ ਸੇਵਾਦਾਰ ਪਹੁੰਚਣ ਡੇ ਆ, ਕੋਈ ਵੀ ਕਰਨ ਆਉਣ ਡਿਆ, ਉਹ ਸਿਰਫ ਸੇਵਾ ਗਿਣਦਾ ਵਾ 5 ਕਿੱਲਿਆਂ ਤੋਂ ਠਾਂਹ ਵਾਲੀ ਫਸਲ ਖਰਾਬ ਦੀ। ਤੇ ਜਿਹਦੀ 5 ਕਿੱਲਿਆਂ ਤੋਂ ਤਾਂਹ ਆ ਨਾ, ਉਹਨੂੰ ਗਿਣਦੇ ਨਹੀਂ, ਕਹਿੰਦੇ ਨਹੀਂ ਉਹਦਾ ਨਹੀਂ ਨੁਕਸਾਨ ਹੈਗਾ। ਹੁਣ ਮੰਨ ਲਓ ਕਿਸੇ ਬੰਦੇ ਦੀ ਜ਼ਮੀਨ ਹੀ 10 ਕਿੱਲੇ ਆ, ਉਹ 5 ਕਿੱਲਿਆਂ ਤੋਂ ਪਲੱਸ ਹੋ ਗਿਆ ਤੇ ਉਹਦੀ 10 ਚੋਂ ਮੰਨ ਲਓ 1 ਕਿੱਲਾ ਬਚਿਆ, 9 ਕਿੱਲੇ ਮਰ ਗਈ ਆ, ਉਹਨੂੰ ਗਿਣਦੇ ਨਹੀਂ, ਕਹਿੰਦੇ ਨਹੀਂ ਇਹਦਾ ਨੁਕਸਾਨ ਨਹੀਂ ਹੈਗਾ, ਸਿਰਫ ਅਸੀਂ 5 ਕਿੱਲਿਆਂ ਨੂੰ ਦੇਣਾ।
ਨਹੀਂ, ਸੋ ਤੁਸੀਂ ਮੈਨੂੰ ਦੱਸੋ, ਤੁਹਾਡੇ ਘਰ ਚੋਂ ਕੋਈ ਸਰਕਾਰੀ ਨੌਕਰੀ ਕਰਦਾ, ਕੋਈ ਘਰ ਦਾ ਮੈਂਬਰ ਬਾਹਰ ਵਿਦੇਸ਼ ਗਿਆ ਵਾ?
ਨਹੀਂ ਜੀ ਨਹੀਂ, ਕੋਈ ਸਰਕਾਰੀ ਨਹੀਂ, ਦੋਵੇਂ ਭਰਾ ਖੇਤੀ ਕਰਦੇ ਆ ਤੇ ਆਪ ਹੀ ਆਪਾਂ ਰਾਤ ਦੇ ਨਾਲ ਦੋ ਬੰਦੇ ਸੀਰੀ ਰੱਖੇ ਆ। ਆਪ ਖੁਦ ਆਪ ਮਿਹਨਤ ਕਰੀਦੀ ਆ, ਪੂਰੀ ਰਾਤ ਦਿਨ ਇੱਕ ਕਰੀਦੀ ਆ। ਤੇ ਜੇ ਮੰਨ ਲਓ ਦੁਨੀਆ ਗਲਤ ਸੋਚਦੀ ਆ ਵੀ ਨਹੀਂ ਇਹਨਾਂ ਦਾ ਤੇ ਨੁਕਸਾਨ ਨਹੀਂ, ਤੇ ਨੁਕਸਾਨ ਮੰਨ ਲਓ ਜੇ 5 ਕਿੱਲਿਆਂ ਵਾਲਿਆਂ ਨੇ ਮਿਹਨਤ ਕੀਤੀ ਆ ਤੇ 15-20 ਕਿੱਲਿਆਂ ਨੇ ਵੀ ਉਨੀ ਮਿਹਨਤ ਕੀਤੀ ਆ। ਰਾਤ ਦਿਨ ਤੇ ਅਸੀਂ ਵੀ ਜਾ ਜਾ ਕੇ ਪਾਣੀ ਲਾ ਕੇ ਸਪਰੇਆਂ, ਖਰਚਾ ਤੇ ਉਹਨਾਂ ਵੀ ਅੱਡ ਆਇਆ ਨਾ। ਜੇ ਸਾਡੇ ਕੋਲ ਸੰਦ ਵੱਡੇ ਆ, ਕੀ ਸੰਦਾਂ ਦੇ ਖਰਚੇ ਨਹੀਂ ਵੱਧ? ਖਰਚਾ ਉਹਨਾਂ, ਜੇ ਵੱਡਾ ਜ਼ਿਮੀਂਦਾਰ ਉਹਦਾ ਖਰਚਾ ਵੀ ਜ਼ਿਆਦਾ ਵਾ।
ਨਹੀਂ, ਹੁਣ ਇਹ ਦੋ ਸੀਰੀ ਆ, ਇਹਨਾਂ ਨੂੰ ਸਾਲ ਦੀ ਕਿੰਨੇ ਪੈਸੇ ਦਿੰਦੇ?
ਇਹਨਾਂ ਦੋਵਾਂ ਨੂੰ ਲੱਖ ਲੱਖ ਰੁਪਈਆ ਵਾ ਤੇ ਐਡਵਾਂਸ ਇਹਨਾਂ ਨੂੰ 4-4 ਲੱਖ ਰੁਪਈਆ ਦਿੱਤਾ ਵਾ।
ਅੱਛਾ।
ਕਿਉਂ ਵੀ ਬੰਦਾ ਤੇ ਅੱਜ ਕੱਲ੍ਹ ਲੱਭਦਾ ਨਹੀਂ ਵਾਹੀ ਵਾਸਤੇ, ਕੋਈ ਨਹੀਂ ਕੰਮ ਕਰਦਾ।
ਤੇ
ਇਹ ਉਹੀ ਭਰਾ ਕਰਨ ਦੇ ਜਿਹੜੇ ਸਾਡੇ ਨਾਲ ਜਿੰਨਾ ਪ੍ਰੇਮ ਆ। ਹਾਂ। ਵੀ ਮਤਲਬ ਸਾਡੇ ਨਾਲ ਸ਼ੁਰੂ ਤੋਂ ਇਹਨਾਂ ਦਾ ਪ੍ਰੇਮ ਰਿਹਾ ਵਾ, ਇਹੀ ਸਾਡਾ ਸਾਥ ਦਿੰਦੇ ਨੇ ਵੀ ਯਾਰ ਜੱਸ ਅਸੀਂ ਤੇਰਾ ਸਾਥ ਦਿੰਦੇ ਹਾਂ, ਤੂੰ ਇਕੱਲਾ ਬੰਦਾ ਤੇ ਇੰਨੇ ਔਖਾ ਕੰਮ। ਪਰ ਕਈ ਹੁਣ ਪਿੰਡ ਦੇ ਸੋਚਦੇ ਨਹੀਂ ਯਾਰ, ਇਹ ਕੋਈ ਪੈਲੀ ਬੜੀ ਆ, ਇਹਨੂੰ ਤਾਂ ਇਹਦਾ ਕੀ ਨੁਕਸਾਨ ਹੈ, ਜੇ 14 ਕਿੱਲੇ ਦਾ ਮਰ ਗਿਆ ਕੋਈ ਚੱਕਰ ਨਹੀਂ। ਸਿਰਫ 5 ਕਿੱਲਿਆਂ ਨੂੰ ਕਹੀ ਜਾਂਦੇ ਵੀ 5 ਕਿੱਲਿਆਂ ਨੂੰ ਦੋ ਦੋ। ਜੇ ਸਾਡੇ ਪਿੰਡ ਮੰਨਾ, ਚਲੋ ਮੰਨੇ ਨੂੰ ਵੀ ਮੈਂ ਹੁਣ ਸਾਡੇ ਪਿੰਡ ਕਿਸੇ ਨੂੰ ਪਤਾ ਨਹੀਂ ਵੀ ਮੰਨਾ ਕਿੱਦਾਂ ਪਿੰਡ ਆ। ਮੰਨੇ ਨੂੰ ਵੀ ਮੈਂ ਹੀ ਵੀਡੀਓ ਤੇ ਪਾਈ ਇਹਨੂੰ ਬੋਲ ਕੇ ਵੀ ਵੀਰ ਜੀ, ਸਾਡੇ ਅੱਜ ਨੁਕਸਾਨ ਬੜਾ ਹੋਇਆ ਏਰੀਏ ਦਾ, ਆਣ ਕੇ ਮਦਦ ਕਰੋ, ਵੀ ਆਣ ਕੇ ਹੈਲਪ ਕਰੋ, ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਲੋ ਉਹ ਆਏ ਆ, ਉਹਨਾਂ ਨੇ ਵੀ ਆਹੀ ਸ਼ਰਤ ਰੱਖੀ ਵੀ ਨਹੀਂ, ਮੈਂ ਤੇ 5 ਕਿੱਲਿਆਂ ਤੋਂ ਠਾਂ ਹੀ ਕਰਨੀ, ਤਾਂ ਨਹੀਂ ਕਰਨੀ। ਠੀਕ ਹੈ, ਚਲੋ ਆਪਾਂ ਪੂਰਾ ਉਹਦੇ ਨਾਲ, ਮੰਨੇ ਨੇ ਕਿਹਾ ਜੱਸ, ਤੇ ਮੈਂ ਵੀਰ ਨੂੰ ਦੱਸਿਆ, ਮੈਨੂੰ ਉਹਨੇ ਪੁੱਛਿਆ ਤੇਰੀ ਪੈਲੀ ਕਿੰਨੀ? ਮੈਂ ਵੀਰ ਜੀ ਮੇਰੀ 22 ਕਿੱਲੇ ਆ। ਕਹਿੰਦਾ ਜੱਸ ਤੂੰ ਰਹਿਣ ਦੇ, ਤੂੰ ਨਾ ਲੈ, ਤੂੰ ਸੇਵਾ ਕਰ। ਮੈਂ ਵੀਰ ਜੀ ਆਪਾਂ ਸੇਵਾ ਜ਼ਰੂਰ ਕਰਾਂਗੇ। ਚਲੋ ਆਪਾਂ ਸੇਵਾ ਵੀ ਕੀਤੀ ਆ, ਜੇ ਡਾਈ ਦੀ ਲੋੜ ਸੀ, ਡਾਈ ਲਿਆ ਕੇ ਦਿੱਤੀ, ਬੀਜ ਦਾ ਲਿਆ ਕੇ, ਆਪ ਰਾਤ ਖੁਦ ਲਵਾ ਕੇ, ਰਾਤ ਨੂੰ ਗੱਡੀਆਂ 'ਚ ਲਵਾ ਕੇ ਦਿੱਤਾ ਸੀ। ਤੇ ਪਰ ਫੇਰ ਵੀ ਲੋਕਾਂ ਨੇ ਪਿੰਡ 'ਚ ਲਾਲਾ ਲਾਲਾ ਕਰਤੀ ਵੀ ਜੱਸ ਹੀ ਲੈ ਗਿਆ ਸਾਰਾ ਕੁਝ, ਜੱਸ ਨੇ ਗਲਤ ਲਿਸਟ ਬਣਾਤੀ, ਜੱਸ ਨੇ ਉਹਨੂੰ ਦਿਆ, ਜੱਸ ਨੇ ਆਪਣੇ ਘਰ 10 ਤੋੜੇ ਰੱਖ ਲਏ। ਮੇਰਾ ਘਰ ਆਣ ਕੇ ਵੇਖ ਲਓ, ਇੱਕ ਬੀਜ ਦਾ ਤੋੜਾ ਨਹੀਂ ਨਿਕਲਦਾ। ਕਿਉਂਕਿ ਅਸੀਂ ਤੇ ਸੇਵਾ ਹੀ ਕੀਤੀ ਜਿੰਨੀ, ਫੇਰ ਵੀ ਨਹੀਂ ਟਲੇ, ਦਿਲ ਨੂੰ ਨਹੀਂ ਲਾਈ ਵੀ ਨਹੀਂ ਯਾਰ ਕੋਈ ਨਹੀਂ, ਪਰਮਾਤਮਾ ਜੇ ਇੱਕ ਝੋਨਾ ਮਰ ਗਿਆ ਨਾ, ਕੀ ਪਤਾ ਕਣਕ ਵੱਧ ਕੱਢ ਦੇ। ਪਰ ਕਈ ਵਾਰੀ ਮਨ ਨੂੰ ਆਹ ਦੁਖੀ ਹੁੰਦਾ ਵੀ ਯਾਰ ਆਪਾਂ ਵੀ ਰਾਤ ਦਿਨ ਮਿਹਨਤ ਕੀਤੀ ਆ ਤੇ ਸਾਨੂੰ ਕਿਉਂ ਨਹੀਂ ਹੱਕ ਮਿਲ ਰਿਹਾ? ਇਹਦਾ ਮਤਲਬ ਇਹ ਚਾਹੁੰਦੇ ਵੀ ਸਾਰਾ ਹੀ ਝੋਨਾ ਖਤਮ ਹੋਵੇ, ਜਾਂ ਇਹ ਚਾਹੁੰਦੇ ਵੀ 5 ਕਿੱਲਿਆਂ ਦੇ ਹੁੰਦੇ ਮਾਲਕ ਤੇ ਫੇਰ ਹੀ ਇਹਨਾਂ ਨੂੰ ਦਿੰਦੇ।
ਨਹੀਂ, ਸੋ ਹੁਣ ਜਿਹੜਾ ਤੁਸੀਂ ਕਹਿੰਦੇ ਵੀ 22 ਇੱਕ ਤੇ 5 ਇੱਕ 27 ਕਿੱਲਿਆਂ ਦੇ ਵਿੱਚੋਂ 15-16 ਕਿੱਲੇ ਮਾਰਿਆ ਗਿਆ ਹੈ, ਜਿਹੜਾ ਬਾਕੀ 11-12 ਕਿੱਲੇ ਬਚਿਆ, ਉਹਦੇ ਨਾਲ ਇਹ ਸਾਰੀ ਭਰਪਾਈ ਹੋ ਜਾਏਗੀ ਜਿਹੜਾ ਬੈਂਕਾਂ ਤੋਂ ਲਿਮਟਾਂ ਲਈਆਂ ਜਾਂ ਆੜ੍ਹਤੀ ਤੋਂ ਪੈਸੇ ਚੁੱਕੇ ਜਾਂ ਇਹਨਾਂ ਜਿਹੜੇ ਨਾਲ ਆਪਣੇ ਵਿੱਚ ਵੀਰ ਕਾਮੇ ਕੰਮ ਕਰਦੇ ਨੇ, ਇਹਨਾਂ ਨੂੰ ਪੈਸੇ 4-4 ਲੱਖ ਰੁਪਏ ਐਡਵਾਂਸ ਗਿਆ, ਇਹ ਭਰਪਾਈ ਤੁਸੀਂ ਕਰ ਸਕਦੇ ਹੋ ਇਸੇ ਸੀਜ਼ਨ 'ਚ ਹੀ?
ਨਹੀਂ ਨਹੀਂ ਵੀਰ ਜੀ, ਇਹ ਕਿੱਥੋਂ ਹੋਣੀ ਆ? ਮਤਲਬ ਨਹੀਂ। ਮੰਨ ਲਓ ਖਰਚਾ ਤਾਂ ਡਬਲ ਚੜ੍ਹਿਆ ਨਾ, ਹਰ ਬੰਨੇ ਤੇ ਪੈਸਾ ਗਿਆ ਨਾ ਖਰਚੇ ਦਾ। ਇਹ ਕਿੱਥੋਂ ਹੁਣ ਮੰਨ ਲਓ ਕੋਈ, ਮੈਨੂੰ ਨਹੀਂ ਲੱਗਦਾ ਕੋਈ ਜ਼ਿਮੀਂਦਾਰ ਨਹੀਂ ਜਿਹੜਾ ਨਹੀਂ ਲਿਮਟ ਬਣੀ। ਹਰ ਇੱਕ ਨੇ ਲਿਮਟ ਬਣਾਈ। ਬਣਾਈ ਕਾਹਦੇ ਵਾਸਤੇ? ਆਪਣੇ ਖੇਤੀ ਵਾਸਤੇ। ਆਪਾਂ ਉਹੀ ਪੈਸਾ ਖੇਤੀ ਦੇ ਆਣ ਕੇ ਲਾਉਂਦੇ ਆ। ਪੈਲੀ ਕੋਈ 4 ਕਿੱਲੇ ਵੱਧ ਲੈ ਲੈਣੇ ਵੀ ਨਹੀਂ ਯਾਰ ਚੱਲ ਇੱਕ ਆ 10 ਕਿੱਲੇ ਹੋਰ ਲੈ ਲਈਏ, ਕੰਮ ਸੌਖਾ ਹੋ ਜਾਊਗਾ। ਅਸੀਂ ਤੇ ਇਹ ਚੀਜ਼ ਵਾਸਤੇ, ਪਰ ਨਹੀਂ, ਇਹ ਨੁਕਸਾਨ ਆ, ਪਰ ਹੋਣੀ ਨਹੀਂ ਪੂਰੀ ਇਹ। ਸਾਡੇ ਕੋਲ ਲਿਮਟਾਂ ਦਾ ਵਿਆਜ ਨਹੀਂ ਪੂਰਾ ਜਾਣਾ, ਆੜ੍ਹਤੀਆਂ ਦਾ ਨਹੀਂ, ਇਹਦੇ ਨਾਲ ਤੇ ਮਸਾਂ ਮਾੜਾ ਮੋਟਾ ਇਹ ਵੀ ਸਰਕਲ ਹੀ ਚੱਲਣਾ ਹੈ, ਟਰੈਕਟਰ ਟਰੂਕਟਰ ਦਾ ਤੇਲ ਪਾ ਲਾਂਗੇ, ਆਹ ਹੀ ਚੱਲਣਾ।
ਮਤਲਬ ਕਿ ਤੁਸੀਂ ਵੀ ਕਰਜ਼ੇ ਦੀ ਮਾਰ ਹੇਠ ਆਏ ਮੰਨਦੇ ਹੋ ਆਪਣੇ ਆਪ ਨੂੰ?
ਹਾਂ, ਮੰਨਦੇ ਜ਼ਰੂਰ ਜੀ। ਕਰਜ਼ਾ ਕਿਤੇ, ਕਰਜ਼ਾ ਹਰ ਕਿਤੇ ਹੈਗਾ। ਅੱਜ ਦੇ ਸਮੇਂ 'ਚ ਜੇ ਕਿਸੇ ਦਾ 50 ਕਿੱਲੇ ਆ ਨਾ ਵੀਰ ਦੇ, ਉੱਤੇ ਵੀ ਕਰਜ਼ਾ ਹੈਗਾ, ਪਰ ਉਹ ਸ਼ੋਅ ਨਹੀਂ ਕਰਦਾ। ਉਹ ਕਿਉਂ ਨਹੀਂ ਸ਼ੋਅ ਕਰਦਾ ਵੀ ਨਹੀਂ ਯਾਰ ਮੈਂ ਜੇ ਕਰਜ਼ਾ ਦੱਸੂਗਾ, ਪਤਾ ਨਹੀਂ ਲੋਕਾਂ ਨੇ ਉਲਟ ਕਹਿਣਾ, ਇਹਨੂੰ ਕਿਹਨੇ ਕਿਹਾ ਵੀ ਆਹ ਕੰਮ ਕਰ। ਪਰ ਜਿਹੜਾ ਬੰਦਾ ਹੈ ਹੀ ਖੇਤੀ ਦੇ ਨਾਲ, ਪਰ ਨਾ ਉਹਦਾ ਭਰਾ ਬਾਹਰ ਗਿਆ, ਨਾ ਉਹਦੀ ਨੌਕਰੀ ਆ, ਉਹਨੇ ਤੇ ਖੇਤੀ ਦੇ ਸਿਰ ਤੋਂ ਹੀ ਕਮਾਉਣਾ, ਖੇਤੀ ਦੇ ਸਿਰ ਤੋਂ ਸਭ ਕੁਝ ਕਰਨਾ।
ਮਤਲਬ ਕਿ ਕਿੰਨੇ ਕਿੰਨੇ ਕੁ ਲੱਖ ਦਾ ਤੁਹਾਡਾ ਨੁਕਸਾਨ ਹੋ ਗਿਆ ਹੋਵੇਗਾ?
ਲਾ ਲਓ ਤੁਸੀਂ ਮੇਰਾ 14 ਕਿੱਲੇ 60, 70, 80 ਹਜ਼ਾਰ ਦਾ ਕਿੱਲਾ ਹੈਗਾ ਸੀ ਝੋਨਾ। ਮੰਨ ਲਓ ਆਹ ਜਿਹੜੀ ਫਸਲ ਤੁਸੀਂ ਵੇਖਣ ਡਏ ਨਾ, 5.5 ਕਿੱਲੇ 1692, ਇਹ ਸਿਰਫ ਪਾਣੀ 29 ਤਰੀਕ ਨੂੰ ਪਾਣੀ ਆਇਆ ਸਾਡੇ, ਉਹ ਤੋਂ ਚਵਾਂ ਪੰਜਾਂ ਦਿਨਾਂ ਚ ਵੱਢਣ ਵਾਲੀ ਸੀ, ਤਿਆਰ ਸੀ ਫਸਲ ਇਹ। ਤੇ ਇਹ ਫਸਲ ਸਾਡੀ ਮੇਰੀ ਪਰੋਂ ਨਿਕਲੀ ਸੀ, 30-30 ਕੁਇੰਟਲ 1692 ਨਿਕਲੀ ਸੀ ਤੇ 85-90 ਹਜ਼ਾਰ ਦਾ ਕਿੱਲਾ ਹੋਇਆ ਸੀ।
ਤੇ ਅੱਜ ਵੇਖ ਲਓ ਤੁਸੀਂ ਹਾਲਾਤ, ਜਦੋਂ ਵੇਖਣ ਨੂੰ ਮੇਰਾ ਤਾਂ ਜੀ ਕਈ ਵਾਰੀ ਜੀ ਨਹੀਂ ਕਰਦਾ ਆਉਣ ਨੂੰ, ਕਿਉਂਕਿ ਜਦੋਂ ਇਹਨੇ ਹੱਥਾਂ ਨਾਲ ਇੰਨੀ ਮਿਹਨਤ ਕੀਤੀ ਹੋਵੇ ਰਾਤ ਦਿਨ ਆਪਾਂ, ਤੇ ਜਦੋਂ ਹੁਣ ਆਹ ਚੀਜ਼ ਵੇਖੀ ਦੀ ਮਨ ਨੂੰ ਤੇ ਫਿਰ ਸੱਟ ਤੇ ਪੂਰੀ ਲੱਗਦੀ ਹੈ ਵੀ ਯਾਰ ਨਹੀਂ, ਪੁੱਤਾਂ ਨਾਲੋਂ ਵੱਧ ਕੇ ਪਾਲੀ ਹੈ।
ਪੁੱਤਾਂ ਵਾਂਗੂ ਪਾਲੀ ਫਸਲ।
ਹਜੇ ਤੇ ਚਲੋ ਕਈ ਤਾਂ ਹੁੰਦਾ ਨਾ ਬੰਦਾ ਵੀ ਚੱਲ ਆਪਾਂ ਤਾਂ ਘਰ ਬਹਿ ਕੇ ਵੀ ਨਹੀਂ ਵੇਖਿਆ, ਘਰ ਬਹਿ ਕੇ ਵੀ ਨਹੀਂ ਵੇਖਿਆ। ਮੈਂ ਫਸਲ ਦੇ ਬਾਰੇ ਰਹੀ ਹਾਂ, ਰਾਤ ਦਿਨ ਇੱਥੇ ਰਹੇ ਹਾਂ, ਫਸਲ ਦੇ ਪਾਣੀ ਲਾਓ, ਆਪਣੇ ਹੱਥੀਂ ਖਾਦਾਂ ਪਾਈਆਂ ਵਾ, ਸਪਰੇਆਂ ਵੀ ਆਪ, ਮੇਰੀ ਪਿਛੱਕ ਦੀ ਫੇਸਬੁੱਕ ਤੇ ਵੀਡੀਓ ਹੋ ਸਕਦਾ, ਸਪਰੇ ਪੰਪ ਵੀ ਆਪ ਚੁੱਕੇ ਆ ਸਪਰੇਆਂ ਵਾਸਤੇ, ਸਾਰਾ ਕੁਝ ਆਪ ਮਿਹਨਤ ਕੀਤੀ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ ਕੋਈ ਪਤਾ ਕਰਨ ਵੀ ਇਹ ਨੁਕਸਾਨ ਕਿੰਨਾ ਕੁ ਹੋਇਆ ਜਾਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਲਿਖਿਆ ਜਾਣਾ ਚਾਹੀਦਾ, ਸਰਕਾਰ ਨੂੰ ਭੇਜਿਆ ਜਾਣਾ ਚਾਹੀਦਾ? ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ?
ਨਹੀਂ, ਹੁਣ ਉਹ ਪਟਵਾਰੀ ਸਾਹਿਬ ਜੀ ਆਏ ਸੀ, ਸਾਰਾ ਕੁਝ ਕਰਕੇ ਗਏ ਆ, ਪਰ ਹੁਣ ਸੁਣਨ ਚ ਆਉਣ ਡਿਆ ਵੀ ਉਹ ਕਹਿੰਦੇ ਵੀ 5 ਕਿੱਲਿਆਂ ਵਾਲੇ ਦੇ ਥੱਲੇ ਨੂੰ ਪੈਸੇ ਪੈਣੇ, ਉੱਤੇ ਵਾਲੇ ਨੂੰ ਨਹੀਂ ਦੇਣੇ। ਜਿਹਦੇ ਮੰਨ ਲਓ ਮਾਲਕੀ 5 ਕਿੱਲੇ, ਕਹਿੰਦੇ ਉਹਨੂੰ ਹੀ 5 ਕਿੱਲਿਆਂ ਦਾ ਦੇਣਾ, ਉੱਤੇ ਦੇਣਾ ਨਹੀਂ। ਤੇ ਮੰਨ ਲਓ ਰਗੜੇ ਤੇ ਫੇਰ ਗਏ, ਮੈਂ ਮੰਨ ਲਓ ਨੁਕਸਾਨ ਤਾਂ ਸਰਕਾਰ ਵੱਲੋਂ ਨਾ ਮਿਲਣਾ। ਅੱਛਾ। ਜੇ ਤੇ ਚਾਹੀਦਾ ਸੀ, ਅਸਲ 'ਚ ਇਹਨਾਂ ਨੂੰ ਚਾਹੀਦਾ ਸੀ ਵੀ ਜਿੱਦਾਂ ਮੰਨ ਲਓ ਹੁਣ ਸਾਰਿਆਂ ਨੂੰ ਪਤਾ ਤੇ ਹੈਗਾ ਵਾ ਵੀ ਇੱਥੋਂ ਲੈ ਕੇ ਆ ਸੰਤੋੜ ਜਿੰਨਾ ਥਾਂ ਮਰਿਆ, ਇੰਨਾ ਰਕਬਾ ਹੈਗਾ। ਜੇ ਇਹਨਾਂ ਨੂੰ ਸਰਕਾਰ ਚਾਹੁੰਦੀ, ਇਹਨਾਂ ਨੂੰ ਚਾਹੀਦਾ ਹਰ ਇੱਕ ਜ਼ਿਮੀਂਦਾਰ ਨੂੰ ਨਾ ਸਿੱਧਾ ਹੀ ਉਹਦੇ ਜਿੱਦਾਂ ਕਿੱਲਾ, ਆਹ ਕਿੱਲਾ ਖਤਮ ਹੋਇਆ, ਉਹਨੂੰ ਸਿੱਧੇ ਪੈਸੇ ਦਿੰਦੇ, ਆਹ ਫੜ ਵੀਰ ਤੇਰਾ ਨੁਕਸਾਨ ਹੋਇਆ, ਆਹ ਫੜ 60,000, 20,000, 30,000। ਹੁਣ ਕਈ ਬੰਦਿਆਂ ਦੇ ਵਿੱਚ ਠੇਕੇ ਤੇ ਪੈਲੀ, ਜਿੱਦਾਂ ਮੇਰੇ ਕੋਲ ਵੀ ਹੁਣ ਉਹ ਵੀਰਾਂ ਨੂੰ ਠੇਕੇ ਦੀ, ਉਹ ਤੇ ਪ੍ਰੋਬਲਮ ਆਉਣੀ ਹੈ ਨਾ।
ਪਰ ਠੇਕਾ ਵੀ ਦੇ ਦਿੱਤਾ।
ਠੇਕਾ ਦੇ ਦਿੱਤਾ, ਪਰ ਹੁਣ ਠੇਕੇ ਵਾਲੇ ਵੀਰਾਂ ਨੂੰ ਵੀ ਪ੍ਰੋਬਲਮ ਆਉਣੀ ਹੈ ਵੀ ਉਹ ਕਿੱਦਾਂ ਆਪਣੇ ਖਾਤੇ ਲਾਉਣਗੇ, ਕਿੱਦਾਂ ਦੇਣਗੇ। ਇਹ ਤਾਂ ਹੈ ਤੇ ਪੰਗਾ ਹੀ ਪੈ ਗਿਆ, ਰੌਲਾ ਹੀ ਹੈ ਨਾ।
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ 14 ਕਿੱਲਿਆਂ ਦਾ ਜੇ ਆਪਾਂ ਮੋਟਾ ਮੋਟਾ ਲਾ ਲਈਏ ਵੀ 11-12 ਲੱਖ ਦਾ ਇਹ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ।
ਤੇ ਉੱਤੇ ਕੋਈ 20-20, 25-25 ਹਜ਼ਾਰ ਕਿੱਲੇ ਦੇ ਖਰਚਾ ਚੜ੍ਹ ਗਿਆ।
ਚੜ੍ਹ ਗਿਆ, ਚੜ੍ਹ ਗਿਆ।
2.5, 3 ਲੱਖ, 4 ਲੱਖ ਉਹ ਵੀ ਖਰਚਾ ਤੇ ਚੜ੍ਹ ਗਿਆ।
ਚੜ੍ਹ ਗਿਆ।
ਮਤਲਬ ਕਿ ਅਜੇ ਖਰਚਾ ਚੜ੍ਹੀ ਜਾਣ ਡਿਆ ਵਾ, ਆਸ ਕੋਈ ਨਹੀਂ ਬਚਣ ਦੀ।
ਨਹੀਂ, ਆਸ ਨਹੀਂ। ਹੁਣ ਮੰਨ ਲਓ ਆਹ ਤੇ ਨੁਕਸਾਨ, ਹੁਣ ਗਾਂਹ ਕਣਕ ਬੀਜਣੀ ਹੈ, ਕਣਕ ਹੋਣੀ, ਉਹ ਫਿਰ ਰੱਬ ਦੇ ਉੱਤੇ ਹੈ ਨਾ, ਉਹਦੇ ਹੱਥ 'ਚ ਹੈ ਨਾ ਫਸਲ। ਹੁਣ ਕਈ ਤੇ ਕਹਿੰਦਾ ਚਲੋ ਕੋਈ ਨਹੀਂ ਮਹਾਰਾਜ, ਗਾਂਹ ਅਗਲੀ ਫਸਲ ਦਾ ਵੀ ਨਹੀਂ ਆਪਾਂ ਨੂੰ ਕਹਿ ਸਕਦੇ, ਉਹ ਵੀ ਪ੍ਰਮਾਤਮਾ ਦੇ ਹੱਥ ਵੱਸ ਹੈ, ਉਹਦੇ ਜੇ
ਇੱਕ ਹੋਰ ਹੈ ਜਸਵੀਰ, ਜਿਹੜੇ ਸੰਦ ਆਪਾਂ ਲਏ ਹੁੰਦੇ, ਉਹਨਾਂ ਦੀਆਂ ਕਿਸ਼ਤਾਂ ਮਹੀਨੇ ਬਾਅਦ ਆਉਂਦੀਆਂ, ਫਸਲ ਤੇ ਛਮਾਹੀ ਬਾਅਦ ਆਉਂਦੀ ਆ, ਉਹ ਕਿਸ਼ਤ ਮਹੀਨੇ ਬਾਅਦ ਹੀ ਖੜ੍ਹੀ ਹੁੰਦੀ ਆ, ਉਹ ਫਿਰ ਕਿਵੇਂ ਮੇਨਟੇਨ ਕਰੋਗੇ? ਹੋ ਸਕਦਾ ਕੋਈ ਸੰਦ ਤੁਹਾਡੇ ਵੀ ਕਰਜ਼ੇ ਤੇ ਹੋਣ।
ਵੀਰ ਜੀ, ਹੁਣ ਮੇਰੇ ਕੋਲ ਮਸ਼ੀਨਾਂ ਵਾ, ਕੰਬਾਈਨਾਂ ਵਾ, ਦੋ ਮਸ਼ੀਨਾਂ ਦੋਵੇਂ ਮਿਲੀਆਂ ਤੇ ਕਿਸ਼ਤਾਂ ਤੇ ਲਈਆਂ, ਤੇ ਕਿਸ਼ਤਾਂ ਦੀ ਚੱਲਦੀ ਫਸਲ ਸਿਰ ਤੋਂ ਹੀ, ਵੀ ਫਸਲ ਚੰਗੀ ਨਿਕਲਦੀ ਤੇ ਆਪਾਂ ਕਿਸ਼ਤ ਕੱਢੀ ਜਾਂਦੇ ਹਾਂ। ਤੇ ਚੱਲਦੀ ਸਾਰੀ ਗੇਮ ਤੇ ਫਸਲ ਤੋਂ ਹੀ ਚੱਲਦੀ ਹੈ। ਜੋ ਵੀ ਸਾਨੂੰ ਜੋ ਵੀ ਚੀਜ਼ ਸਾਨੂੰ ਮਿਲਣਾ ਤੇ ਫਸਲ ਤੋਂ ਹੀ ਆ, ਕਿਉਂਕਿ ਸਾਨੂੰ ਬਾਹਰ ਦਾ ਸਾਡਾ ਬਿਜ਼ਨਸ ਹੈ ਨਹੀਂ ਕੋਈ ਐਡਾ, ਕੋਈ ਬਾਹਰ ਕੋਈ ਅਮਰੀਕਾ, ਵੀ ਸਾਨੂੰ ਪਤਾ ਵੀ ਉੱਥੋਂ ਲੱਖ 3 ਲੱਖ ਮਹੀਨੇ ਦਾ ਆਉਣਾ। ਸਾਡੀ ਤੇ ਹੈ ਤੇ ਫਸਲ ਤੋਂ ਹੀ ਆ ਨਾ। ਅਸੀਂ ਫਸਲ ਦੇ ਸਿਰ ਤੋਂ ਕਿਸ਼ਤ ਕੱਢਣੀ, ਇਹਦੇ ਸਿਰ ਤੋਂ ਸਾਡੀ ਕੰਬਾਈਨਾਂ ਚੱਲਣੀਆਂ। ਜੇ ਮਸ਼ੀਨ ਆਈ ਹੈ ਤਾਂ ਮਸ਼ੀਨ ਤਾਂ ਹਰ ਇੱਕ ਨੂੰ ਸੁੱਖ ਆ।
ਸੋ ਫਿਰ ਇਹ ਪਿੰਡ ਲੱਖੂਵਾਲ ਕਿਹਨੂੰ ਕਿਹਨੂੰ ਸਮਾਨ ਮਿਲ ਰਿਹਾ ਹੁਣ ਇਹ ਵੇਲੇ?
ਸਮਾਨ ਵੀਰ ਜੀ ਤਕਰੀਬਨ ਸਾਡੇ ਪਿੰਡ 'ਚ ਨਾ ਜਿਹੜੇ ਤੇ 5 ਕਿੱਲਿਆਂ ਦਾ ਠਾਹ ਹੈ ਨਾ, ਉਹਨਾਂ ਦਾ ਸਾਰਾ ਕੁਝ ਮਿਲ ਗਿਆ ਜੀ।
ਅੱਛਾ।
ਉਹਨਾਂ ਨੂੰ ਡੀਜ਼ਲ ਵੀ ਮਿਲ ਗਿਆ ਜੀ, ਉਹ ਬੀ ਵੀ ਮਿਲ ਗਈ, ਡਾਈ ਵੀ ਮਿਲ ਗਿਆ ਜੀ, ਸਾਰਾ ਕੁਝ ਮਿਲ ਗਿਆ ਉਹਨਾਂ ਨੂੰ 5 ਕਿੱਲਿਆਂ ਦਾ। ਕੋਈ ਬਸ ਸਿਰਫ ਕੁਝ ਰਹਿ ਗਏ ਆ, ਪੰਜਾਂ ਤੋਂ ਪਲੱਸ ਵਾਲੇ ਰਹਿ ਗਏ, ਉਹਨਾਂ ਨੂੰ ਨਹੀਂ ਅਜੇ ਤੱਕ ਕੁਝ ਵੀ ਮਿਲਿਆ।
ਤੁਸੀਂ ਅੱਗੇ ਉੱਥੇ ਪੰਚਾਇਤ 'ਚ ਬੈਠੇ ਗੱਲ ਕਰ ਰਹੇ ਹੋ ਵੀ ਜਿਨ੍ਹਾਂ ਦੀ ਕੋਈ ਜ਼ਮੀਨ ਹੈ ਨਹੀਂ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਵੀ ਲੈ ਗਏ ਨੇ।
ਹਾਂ, ਉਹ ਵੀ ਲੈ ਗਏ। ਜਿਨ੍ਹਾਂ ਦੀ ਪੈਲੀ ਵੀ ਨਹੀਂ ਨਾ, ਕੋਈ ਦਾ ਝੋਨਾ ਵੀ ਨਹੀਂ ਨਾ ਮਰਿਆ, ਉਹ ਵੀ ਲੈ ਗਏ ਆ। ਉਹ ਸਗੋਂ ਜ਼ਿਆਦਾ ਲੈ ਗਏ ਆ ਉਹ।
ਅੱਛਾ।
ਜਿਨ੍ਹਾਂ ਦੀ ਪੈਲੀ ਨਹੀਂ ਹੈਗੀ, ਉਹ ਵੀ ਲੈ ਗਏ ਆ। ਤੇ ਜਿਨ੍ਹਾਂ ਦੀ ਪੰਜਾਂ ਤੋਂ ਤਾਂਹ, ਉਹਨਾਂ ਨੂੰ ਅਜੇ ਤੱਕ ਇੱਕ ਤੋੜਾ ਕੀ ਬੀਜ ਹੁੰਦਾ ਵੀ ਉਹ ਵੀ ਨਹੀਂ ਮਿਲਿਆ। ਪਰ ਦੁੱਖ ਹੁੰਦਾ ਇਹ ਚੀਜ਼ ਦਾ, ਪਰ ਅਸੀਂ ਮੰਗਦੇ ਨਹੀਂ ਆ, ਸਾਡੇ ਫਿਰ ਵੀ ਕਹਿੰਦੇ ਨਹੀਂ ਕੋਈ ਨਹੀਂ, ਆਪਾਂ ਹੱਥ ਨਹੀਂ ਡਾਹੁਣਾ ਵੀ ਸਾਈਂ ਮਰ ਕੇ ਸਾਨੂੰ ਦੋ ਦੋ। ਪਰ ਇੱਕ ਇਨਸਾਨੀਅਤ ਤੌਰ ਤੇ ਬੰਦੇ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਜਿੰਨੇ ਸੇਵਾ ਵਾਲੇ ਨਾ, ਮੈਂ ਸਾਰੇ ਸੇਵਾਦਾਰਾਂ ਨੂੰ ਇੱਕ ਗੱਲ ਕਹਿਣਾ ਵੀਰ ਜੀ, ਜੇ ਤੁਸੀਂ ਸੇਵਾ ਕਰਨੀ ਹੈ ਨਾ, ਇੱਕ ਬਰਾਬਰ ਕਰਕੇ ਕਰੋ, ਨਿਰਪੱਖ ਹੋ ਕੇ ਕਰੋ। ਇਹ ਨਾ ਕਰੋ ਵੀ ਨਹੀਂ ਉਹਦਾ ਏਦਾਂ ਨਹੀਂ ਆਇਆ, ਇਹ ਇਹਦਾ ਘੱਟ ਜੀ, ਮੈਂ ਘੱਟ ਦਾ ਕਰਨਾ, ਵੱਧ ਦਾ ਨਹੀਂ ਕਰਨਾ। ਸਾਰਿਆਂ ਦੀ ਟੋਟਲ ਹੀ ਕਰੋ ਜੇ ਤੇ ਕਰਨੀ ਹੈ।
ਬਿਲਕੁਲ।
ਮੈਂ ਤੇ ਇਹ ਸੇਵਾਦਾਰਾਂ ਨੂੰ ਮੈਂ ਕਹਾਂ ਵੀ ਜ਼ਿਆਦਾ ਨੂੰ ਬਚਾਉਣਾ ਸੇਵਾਦਾਰਾਂ ਨੇ ਹੀ ਹੈ। ਹੁਣ ਪਰਸੋਂ ਟਰੈਕਟਰ ਆਉਣੇ ਆ ਵੀਰ ਸਾਡੇ, ਉਹ ਨਾ ਲਿਸਟ ਬਣਾ ਕੇ ਗਈ ਆ ਵੀ ਤੁਹਾਡੀਆਂ ਪੈਲੀਆਂ ਵਾਹ ਕੇ ਸਾਰਿਆਂ ਦੀਆਂ ਜਾਵਾਂਗੇ। ਹੁਣ ਮੈਨੂੰ ਇੰਨਾ ਪਤਾ ਵੀ ਜਿਨ੍ਹਾਂ ਨੂੰ ਡੀਜ਼ਲ ਮਿਲ ਗਿਆ ਨਾ, ਉਹਨਾਂ ਨੇ ਵੀ ਫਿਰ ਪੈਲੀਆਂ ਵਗਾ ਲੈਣੀਆਂ।
ਨਹੀਂ, ਫਿਰ ਜਿਹੜੇ ਸੇਵਾ ਕਰਨ ਆਉਣਗੇ, ਤੁਸੀਂ ਇਕੱਠੇ ਹੋ ਕੇ ਉਹਨਾਂ ਨੂੰ ਕਹੋਗੇ ਹੀ ਨਹੀਂ ਵੀ ਇਹਨਾਂ ਦਾ ਸਮਾਨ ਪਹੁੰਚ ਗਿਆ?
ਉਹਦੇ ਵੀਰ ਜੀ ਡੱਕਾਂਗੇ ਅਸੀਂ। ਹਾਂ। ਉਹਦਾ ਹੀ ਮੋਰਚਾ ਲਾਵਾਂਗੇ। ਹੁਣ ਸਾਨੂੰ ਤਾਂ ਪਤਾ ਨਾ ਕਿਹੜੇ ਬੰਦੇ ਨੂੰ ਡੀਜ਼ਲ ਮਿਲਿਆ, ਕਿਹਨੂੰ ਕੀ ਕੁਝ ਮਿਲ ਗਿਆ। ਉਹ ਤੇ ਹੁਣ ਆਪਾਂ ਹੁਣ ਅੱਜ ਖਾਲਸਾ ਏਡ ਵਾਲੇ ਤੇਲ ਵੰਡਣ ਡਏ ਸੀ, ਪਰਚੀਆਂ ਕੱਟ ਕੇ। ਚਲੋ ਸਾਡੀ ਪੰਚਾਇਤ ਕੋਲ ਆਏ ਆ, ਪੰਚਾਇਤ ਨੂੰ ਪਤਾ ਹੈ ਵੀ ਕਿਹਨੂੰ ਕਿਹਨੂੰ ਡੀਜ਼ਲ ਗਿਆ। ਉਹ ਅੱਜ ਡੀਜ਼ਲ ਫੇਰ ਉਹੀ ਹੀ ਲੈ ਗਏ ਆ ਜਿਹਨੂੰ ਮੰਨਾ ਦੇ ਕੇ ਗਿਆ ਸੀ।
ਤੇ ਇਹ ਤਾਂ ਮੈਂ ਵੀ ਤੁਹਾਨੂੰ ਕਹੂੰਗਾ ਜ਼ਰੂਰ ਗੱਲ ਕਰਿਓ, ਕਿਉਂਕਿ ਸੰਗਤ ਦੇ ਪੈਸੇ ਆ, ਇਹ ਸਹੀ ਥਾਂ ਤੇ ਲੱਗਣੇ ਚਾਹੀਦੇ, ਲੋੜਵੰਦ ਨੂੰ ਕੋਈ ਉਹਦਾ ਨਜਾਇਜ਼ ਫਾਇਦਾ ਨਾ ਚੁੱਕੇ।
ਬਿਲਕੁਲ, ਬਿਲਕੁਲ। ਮੈਂ ਤੇ ਆਪ ਖੁਦ ਕਹਿਣਾ ਵੀ ਹਰ ਇੱਕ ਬੰਦੇ ਨੇ ਜਿਹਨੇ ਕਮਾਈ ਭੇਜਣੀ ਹੈ ਨਾ, ਉਹਨੇ ਆਪਣੇ ਜੇਬ ਚੋਂ ਦੇਣੀ ਹੈ। ਉਹਨੇ ਆਪਣੀ ਜੇਬ ਚੋਂ ਕੱਢ ਕੇ ਪਹਿਲੇ ਕਿੱਦਾਂ ਉਹਨੇ ਕਰਕੇ ਭੇਜਣੀ ਵੀ ਨਹੀਂ ਯਾਰ, ਇੰਨਾ ਦਾ ਨੁਕਸਾਨ ਸਹੀ ਥਾਂ ਤੇ ਲੱਗੇ।
ਸਹੀ ਥਾਂ ਤੇ ਲੱਗੇ।
ਤੇ ਜੇ ਸਾਡਾ ਉਹ ਸਹੀ ਥਾਂ ਨਹੀਂ ਲੱਗਦਾ, ਗਲਤ ਬੰਨੇ ਲੱਗੀ, ਜਾਂ ਸਿਆਸਤ ਚਲੀ ਜਾਂਦੀ, ਇੱਕ ਸਿਆਸਤ ਪੁਣਾ ਬੜਾ ਚੱਲਣ ਡਿਆ ਸਾਡੇ ਪਿੰਡ ਨਹੀਂ, ਸਾਰੇ ਪਿੰਡ 'ਚ ਹੀ ਆ। ਉਹ ਕੀ ਕਹਿੰਦਾ ਵੀ ਸੇਵਾਦਾਰ ਜਿਹੜਾ ਮੇਨ ਮੋਹਤਬਰ ਹੁੰਦਾ, ਉਹ ਕੋਲ ਚਲ ਜਾਂਦਾ ਵਾ, ਉਹਨੂੰ ਕਹਿੰਦਾ ਵੀ ਤੂੰ ਲਿਸਟ ਬਣਾ ਦੇ, ਉਹ ਲਿਸਟ ਬਣਾ ਕੇ ਉਹ ਓਨੇ ਬੰਦਿਆਂ ਨੂੰ ਚੀਜ਼ਾਂ ਦੇਈ ਜਾਂਦਾ, ਅਗਲੇ ਨੂੰ ਨਹੀਂ ਪੁੱਛਣ ਡਿਆ। ਮੈਂ ਸੇਵਾਦਾਰਾਂ ਨੂੰ ਇਹ ਕਹਿੰਦਾ ਵੀ ਜਦੋਂ ਵੀ ਪਿੰਡ ਆਉਂਦਾ ਨਾ, ਇੱਕੋ ਬੰਦੇ ਤੇ ਯਕੀਨ ਨਾ ਕਰੋ, ਘੱਟੋ ਘੱਟ 10, 15, 20 ਬੰਦਿਆਂ ਨੂੰ ਪੁੱਛ ਕੇ ਪੂਰੀ ਇਨਕੁਆਇਰੀ ਕਰਕੇ ਫੇਰ ਤੁਸੀਂ ਸੇਵਾ ਲਾਓ ਪਿੰਡ, ਫੇਰ ਤੁਹਾਡੀ ਸਫਲ ਹੈ ਸੇਵਾ। ਜੇ ਉਦਾਂ ਤੁਸੀਂ ਨਹੀਂ ਨਾ ਕਿਸੇ ਨੂੰ ਪੁੱਛਦੇ, ਇੱਕੋ ਬੰਦੇ ਨੂੰ ਵੀ ਮੈਂ ਮੋਹਤਬਰ ਆ ਬੰਦਾ ਮੈਂਬਰ, ਇਹਨੂੰ ਪੁੱਛ ਲਿਆ, ਉਹ ਤੁਹਾਡੀ ਜੇ ਉਹ ਗਲਤ ਥਾਂ ਲੱਗ ਗਈ, ਉਹ ਸੇਵਾ ਤੁਹਾਡੀ ਨਹੀਂ ਸਫਲ ਹੈਗੀ।
ਮੈਂ ਕਿ ਗੁਰਦੁਆਰੇ ਅਨਾਉਂਸਮੈਂਟ ਹੋਣੀ ਚਾਹੀਦੀ ਸਾਂਝੇ ਥਾਂ ਦੇ ਲੋਕਾਂ ਨੂੰ, ਨੂੰ ਇਕੱਠੇ ਕੀਤਾ ਜਾਵੇ।
ਸਾਂਝੇ ਥਾਂ ਹਾਂ, ਗੁਰਦੁਆਰਾ ਅਨਾਉਂਸਮੈਂਟ ਹੋਵੇ, ਸਾਂਝੇ ਥਾਂ ਤੇ ਸੱਦਿਆ ਜਾਵੇ ਵੀ ਹਾਂ ਆਓ, ਆ ਤੁਹਾਡੇ ਵਾਸਤੇ ਜ਼ਿਮੀਂਦਾਰਾਂ ਵਾਸਤੇ ਆਇਆ ਵਾ ਤੇ ਸਾਰੇ ਇਕੱਠੇ ਹੋ ਕੇ ਆਓ।
ਇਹ ਨਹੀਂ ਆਪਾਂ ਕਰਨਾ ਵੀ ਕਿ ਮੈਂਬਰ ਨੂੰ ਲਈਏ ਕਿ ਸਰਪੰਚ ਨੂੰ ਜਾਣਾ ਵਾ, ਕਿਉਂਕਿ ਜਿਹੜੇ ਮੈਂਬਰ ਸਰਪੰਚ ਹਰ ਪਿੰਡ 'ਚ ਤੇ ਧੜੇ ਹੁੰਦੇ ਆ, ਕੋਈ ਕਾਂਗਰਸੀ ਆ, ਕੋਈ ਅਕਾਲੀ ਆ, ਹਨਾ, ਸਾਰੇ ਧੜੇ ਆ। ਉਹ ਫਿਰ ਕੀ ਕਰਦੇ ਜਿਹੜੇ ਹੁੰਦੇ ਉਹ ਧੜੇਬਾਜ਼ੀ ਨਾਲ ਚੱਲਦੇ ਆ। ਧੜੇਬਾਜ਼ੀ ਦੇ ਵਿੱਚ ਦੂਜਾ ਬੰਦਾ ਮਾਰਿਆ ਜਾਂਦਾ ਜਿਹਦਾ 10, 15, 20 ਕਿੱਲੇ ਵਾਲਾ, ਉਹਨੂੰ ਪਹੁੰਚਣ ਨਹੀਂ ਡਿਆ 7 ਕਿੱਲਿਆਂ ਨੂੰ। ਹੁਣ ਆਹ ਮੇਰਾ ਵੀਰ ਆ, ਚਲੋ ਇਹ ਵੀ ਇਹਦਾ ਵੀ
ਇਹਨਾਂ ਨਾਲ ਵੀ ਕਰਦੇ ਗੱਲਬਾਤ। ਸੋ ਮੈਂ ਦੋਸਤੋ ਇਹ ਤੁਹਾਡੇ ਨਾਲ ਅੱਗੇ ਵਾਅਦਾ ਕੀਤਾ ਕਿ ਪਿੰਡਾਂ ਦੇ ਇਸ ਵੇਲੇ ਹਾਲਾਤ ਬੜੇ ਖਰਾਬ ਨੇ, ਕਿਸਾਨਾਂ ਦੇ ਵੀ, ਖੇਤ ਮਜ਼ਦੂਰਾਂ ਦੇ ਵੀ, ਤੇ ਜਿਹੜੇ ਪਿੰਡ ਪਾਣੀ ਡੁੱਬੇ ਨੇ ਉਹਨਾਂ ਦੇ ਵੀ। ਸੋ ਇਹ ਹਾਲਾਤ ਤੁਹਾਡੇ ਤੱਕ ਰੱਖਾਂਗੇ ਵੀ ਅਸਲ ਜਿਹੜੀ ਸੇਵਾ ਆ ਉਹ ਉਹਨਾਂ ਲੋਕਾਂ ਤੱਕ ਨਹੀਂ ਪਹੁੰਚ ਰਹੀ ਜਿਹੜੇ ਹਕੀਕਤ ਦੇ ਵਿੱਚ ਪੀੜਤ ਨੇ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ। ਅਜਿਹੇ ਜਿਹੜੇ ਪੀੜਤ ਪ੍ਰਭਾਵਿਤ ਕਿਸਾਨ ਤੇ ਲੋਕ ਨੇ, ਖੇਤ ਮਜ਼ਦੂਰ ਨੇ, ਉਹਨਾਂ ਦੀ ਤੁਹਾਡੇ ਨਾਲ ਸਾਂਝ ਪਾਉਂਦੇ ਰਹੀਏ। ਤੁਸੀਂ ਖੁਦ ਜਾ ਕੇ ਉਹਨਾਂ ਤੱਕ ਪਹੁੰਚ ਕਰੋ, ਵੇਖੋ ਇਹਨਾਂ ਦਾ ਕਿੰਨਾ ਨੁਕਸਾਨ ਹੋਇਆ ਤੇ ਜਿਹੜੀ ਸੰਗਤ ਦੇ ਪੈਸੇ ਨੇ, ਜਿਹੜੇ ਸੇਵਾ ਦੇ ਪੈਸੇ ਨੇ, ਉਹ ਸਹੀ ਥਾਂ ਤੇ ਲੱਗ ਸਕਣ। ਬਹੁਤ ਬਹੁਤ ਧੰਨਵਾਦ।